ਹਾਂਜੀ ਬੇਟਾ, ਇੱਕ ਵਾਰੀ ਫੇਰ ਤੁਹਾਡਾ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਦੇਖੋ ਬੇਟਾ, ਪਹਿਲਾ ਪਾਰਟ ਵੀ ਤੁਸੀਂ ਉਮੀਦ ਆ ਦੇਖ ਲਿਆ ਹੋਊਗਾ, ਜਿਹਦੇ ਵਿੱਚ ਆਪਾਂ ਇੱਕ ਇੱਕ ਨੰਬਰ ਵਾਲੇ ਤੀਹ ਪ੍ਰਸ਼ਨਾਂ ਦਾ ਹੱਲ ਕੀਤਾ ਸੀ, ਤੇ ਦੂਜਾ ਪਾਰਟ ਵੀ ਤੁਸੀਂ ਦੇਖ ਲਿਆ ਹੋਊਗਾ, ਜਿਹਦੇ ਵਿੱਚ ਦੋ ਦੋ ਅੰਕਾਂ ਵਾਲੇ ਆਪਾਂ ਬੱਤੀ ਮਾਰਕਸ ਦਾ ਪੇਪਰ ਕੀਤਾ ਸੀ। ਇਸ ਦਾ ਤੀਜਾ ਪਾਰਟ ਹੈ, ਜਿਹਦੇ ਵਿੱਚ ਆਪਣੇ ਛੇ ਛੇ ਅੰਕ ਵਾਲੇ ਪ੍ਰਸ਼ਨ ਨੇ। ਹਰੇਕ ਪ੍ਰਸ਼ਨ ਦੇ ਵਿੱਚ ਜਾਂਗੀ ਔਰ ਹੈ, ਔਰ ਦਾ ਮਤਲਬ ਹੁੰਦਾ ਦੋਹਾਂ ਦੇ ਵਿੱਚੋਂ ਕੋਈ ਤੁਸੀਂ ਇੱਕ ਕਰ ਸਕਦੇ ਹੋ। ਹੁਣ ਆਪਾਂ ਉਹ ਦੇਖਾਂਗੇ। ਦੇਖੋ, ਆਪਣੇ ਕੋਲ ਆ ਗਏ ਛੇ ਛੇ ਅੰਕਾਂ ਵਾਲੇ ਪ੍ਰਸ਼ਨ, ਤੇ ਜੇ ਬਾਈ ਚਾਂਸ ਕਿਸੇ ਬੱਚੇ ਨੇ ਆਪਣਾ ਪੇਪਰ ਨਹੀਂ ਦੇਖੇ ਪਹਿਲੇ ਦੋਨੇ ਪਾਰਟ, ਤਾਂ ਉਹ ਜ਼ਰੂਰ ਦੇਖ ਲਿਓ, ਠੀਕ ਹੈ, ਕਿਉਂਕਿ ਉਹਦੇ ਵਿੱਚ ਆਪਣਾ ਬਾਹਠ ਨੰਬਰ ਦਾ ਕੰਮ ਹੈ, ਜ਼ਰੂਰੀ ਹੈ। ਤੇ ਇਹਦੇ ਨਾਲ ਨਾਲ ਜਿਨ੍ਹਾਂ ਬੱਚਿਆਂ ਦੀ ਇਹ ਹੁੰਦਾ ਵੀ ਅਸੀਂ ਪੂਰੇ ਬਟਾ ਪੂਰੇ ਨੰਬਰ ਲੈ ਕੇ ਜਾਣੇ ਨੇ, ਤਾਂ ਆਪਣੇ ਕਈ ਸੈਂਪਲ ਪੇਪਰ ਪਾਏ ਹੋਏ ਨੇ, ਉਹਨਾਂ ਨੂੰ ਵੀ ਜ਼ਰੂਰ ਦੇਖ ਲਿਓ। ਇੱਕ ਆਪਾਂ ਹੁਣੀ ਪਿਛਲੇ ਦਿਨਾਂ 'ਚ ਹੀ ਸ਼ੇਅਰ ਕੀਤਾ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ, ਤੇ ਉਸ ਤੋਂ ਪਿਛਲੇ ਸਾਲਾਂ ਦੇ ਵੀ ਪੇਪਰ ਆਪਣੇ ਵਿੱਚ ਨੇ, ਕਿਉਂਕਿ ਸਿਲੇਬਸ ਲਗਭਗ ਉਹੀ ਹੈ, ਕੋਈ ਚੇਂਜ ਖਾਸ ਨਹੀਂ ਹੈ। ਤਾਂ ਪਹਿਲੇ ਸਵਾਲ ਜਾਂਚ ਕਰਨੀ ਆਪਾਂ ਨੇ। ਜਾਂਚ ਦਾ ਮਤਲਬ ਹੁੰਦਾ ਪ੍ਰੂਵ ਕਰਨਾ, ਚੈੱਕ ਕਰਨਾ ਵੀ ਆਹ ਦੋਨੋਂ ਰਕਮਾਂ ਲੈਫਟ ਹੈਂਡ ਸਾਈਡ ਤੇ ਰਾਈਟ ਹੈਂਡ ਸਾਈਡ ਕੀ ਨੇ ਆਪਸ ਵਿੱਚ ਬਰਾਬਰ। ਇਹਦੇ ਲਈ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਲੈਫਟ ਟੂ ਰਾਈਟ ਚੱਲਣਾ, ਆਪਾਂ ਰਾਈਟ ਟੂ ਲੈਫਟ ਵੀ ਚੱਲ ਸਕਦੇ ਹਾਂ। ਤਾਂ ਮੈਂ ਜਿਵੇਂ ਇੱਥੇ ਪਹਿਲਾਂ ਮੈਂ ਰਾਈਟ ਹੈਂਡ ਸਾਈਡ ਲਿਖ ਲੈਂਦਾ, ਪੰਜਾਬੀ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਨੇ ਸੱਜਾ ਪੱਖ। ਕੀ ਲਿਖਿਆ ਹੋਇਆ? X ਘਟਾਓ y, x ਦੀ ਦੋ ਜੋੜ xy ਜੋੜ y ਦੀ ਦੋ। ਤਾਂ ਪਹਿਲਾਂ x ਦੀ ਗੁਣਾ ਕਰ ਦੇਣੀ ਹੈ ਸਾਰਿਆਂ ਨਾਲ, ਇਹ ਵਾਲੇ x ਦੀ ਗੁਣਾ ਇੱਧਰ ਸਾਰੇ ਬਰੈਕਟ ਨਾਲ ਗੁਣਾ ਕਰ ਦੇਣੀ ਹੈ। X ਦੀ ਘਾਤ ਤਿੰਨ, ਫਿਰ x ਦੀ ਗੁਣਾ ਕੀਤੀ x ਦੀ ਦੋ y, ਫਿਰ x ਦੀ ਕੀਤੀ xy ਦੀ ਦੋ। ਫਿਰ ਆਪਾਂ ਕਰਨੀ ਹੈ ਘਟਾਓ y ਦੀ, ਜਿਹੜਾ ਦੂਜਾ ਰਕਮ ਬਚ ਗਿਆ ਜੇ ਘਟਾਓ y ਹੈ, ਧਿਆਨ ਰੱਖਣਾ। ਤਾਂ ਘਟਾਓ x ਦੀ ਦੋ y, ਫਿਰ y ਦੀ ਕੀਤੀ ਘਟਾਓ x y ਦੀ ਦੋ, ਫਿਰ y ਦੀ ਕੀਤੀ ਤੀਜੀ ਰਕਮ ਨਾਲ ਘਟਾਓ y ਦੀ ਤਿੰਨ। ਤਾਂ ਧਿਆਨ ਨਾਲ ਦੇਖੋ, x ਦੀ ਦੋ y ਜਿੱਥੇ ਮੈंने ਸਰਕਲ ਮਾਰਿਆ, ਤੁਹਾਨੂੰ ਘਟਾਓ ਦਾ ਵੀ ਮਿਲ ਰਿਹਾ। ਪੇਪਰ 'ਚ ਤੁਸੀਂ ਸਰਕਲ ਚਾਹੇ ਨਾ ਮਾਰਿਓ, ਤਾਂ ਇਹ ਦੋਨੋਂ ਰਕਮ ਆਪਸ ਵਿੱਚ ਕੀ ਹੋ ਗਈਆਂ? ਕੈਂਸਲ। ਇਸ ਤਰ੍ਹਾਂ x y ਦੀ ਦੋ, ਆਪ ਹੀ x y ਦੀ ਦੋ, ਇੱਕ ਜੋੜ ਦੀ ਹੈ, ਦੂਜੀ ਕਾਹਦੀ ਹੈ? ਘਟਾਓ ਦੀ। ਤਾਂ ਆਪਾਂ ਇਹਨਾਂ ਨੂੰ ਵੀ ਆਪਸ ਵਿੱਚ ਕੱਟ ਦੇਣਾ। ਪਿੱਛੇ ਕੀ ਬਚ ਗਿਆ? X ਦੀ ਤਿੰਨ ਘਟਾਓ y ਦੀ ਤਿੰਨ।
ਜੋ ਕਿ ਕੀ ਆਪਣੇ ਕੋਲ ਲੈਫਟ ਹੈਂਡ ਸਾਈਡ। ਤਾਂ ਆਪਾਂ ਆਰ ਐਚ ਐਸ ਤੋਂ ਚੱਲੇ ਸੀ, ਕਿੱਥੇ ਪਹੁੰਚ ਗਏ? ਐਲ ਐਚ ਐਸ ਤੇ। ਰਾਈਟ ਹੈਂਡ ਸਾਈਡ ਆਪਣੀ ਕਿਹਦੇ ਬਰਾਬਰ ਹੋ ਗਈ? ਲੈਫਟ ਹੈਂਡ ਸਾਈਡ ਤੇ। ਜੋ ਸਕਰੀਨ ਤੇ ਨਜ਼ਰ ਆ ਰਿਹਾ, ਸਿਰਫ ਦੋ ਢਾਈ ਲਾਈਨਾਂ ਦਾ ਸਵਾਲ ਹੈ, ਛੇ ਨੰਬਰ ਆਪਣੇ ਕਨਫਰਮ ਨੇ। ਕਲੀਅਰ ਹੈ ਬੇਟਾ? ਚਲੋ ਅੱਗੇ ਹੈਗਾ ਫੈਕਟਰ ਬਣਾਉਣੇ ਨੇ। ਦਿੱਤੀ ਰਕਮ ਦੇ ਫੈਕਟਰ, ਗੁਣਨਖੰਡ ਦਾ ਮਤਲਬ ਹੁੰਦਾ ਫੈਕਟਰਾਈਜੇਸ਼ਨ। ਤਾਂ ਕੁਛ ਨਹੀਂ ਹੈ, ਅੱਠ ਏ ਦੀ ਤਿੰਨ ਹੈ। ਕਿਹੜੀ ਰਕਮ ਹੈ ਜਿਹਦੀ ਇਹ ਘਾਤ ਤਿੰਨ ਹੈ? ਦੋ ਏ ਦੀ। ਅਗਲੀ ਰਕਮ ਕਿਹਦੀ ਘਾਤ ਤਿੰਨ ਹੈ? ਬੀ ਦੀ। ਜਦੋਂ ਤੁਸੀਂ ਇਹ ਲਿਖ ਲਿਆ, ਇਸ ਤੋਂ ਬਾਅਦ ਤੁਸੀਂ ਫਾਰਮੂਲਾ ਤੁਹਾਡੇ ਯਾਦ ਹੀ ਹੈ, ਤਿੰਨ ਏ ਦੀ ਦੋ। ਇੱਥੇ ਥੋੜ੍ਹਾ ਧਿਆਨ ਰੱਖਣਾ, ਪਹਿਲਾਂ ਬਰੈਕਟ ਕੰਪਲੀਟ ਕਰਕੇ ਫਿਰ ਦੋ ਲਿਖਣਾ, ਬੀ ਜੋੜ ਤਿੰਨ, ਪਹਿਲਾਂ ਏ, ਏ ਮਤਲਬ ਜੋ ਬਰੈਕਟ 'ਚ ਹੈ ਪਹਿਲੇ 'ਚ। ਕਿਹੜੀ ਬੱਚਾ ਕਹਿੰਦਾ ਇਹ ਆਖਿਆ ਜੀ ਲਿਖਿਆ ਦੋ ਏ ਹੈ, ਏ ਦਾ ਮਤਲਬ ਹੈ ਪਹਿਲੀ ਰਕਮ, ਬੀ ਦਾ ਮਤਲਬ ਹੈ ਦੂਜੀ ਰਕਮ, ਤੇ ਨਾਲ ਕੀ ਲਿਖਣਾ? ਬੀ ਦੀ ਦੋ। ਇੱਕ ਵਾਰੀ ਚੈੱਕ ਕਰਨ ਵਾਸਤੇ ਵੀ ਚੈੱਕ ਕਰ ਸਕਦੇ ਹੋ ਵੀ ਕੀ ਬਰੈਕਟ ਖੋਲੀਏ, ਬਾਰਾਂ ਏ ਦੀ ਦੋ ਬੀ ਬੰਦ ਹੈ, ਦੋ ਦੂਣੀ ਚਾਰ, ਚਾਰ ਤੀਏ ਬਾਰਾਂ, ਏ ਦੀ ਦੋ ਬੀ, ਤਿੰਨ ਦੂਣੀ ਛੇ, ਨਾਲ ਏ ਹੈ ਨਾਲ ਬੀ ਦੀ ਦੋ, ਆ ਰਕਮ ਬਣ ਰਹੀ ਹੈ। ਠੀਕ ਹੈ, ਬਸ ਇਹ ਤੋਂ ਬਾਅਦ ਤੁਸੀਂ ਕੀ ਕਰ ਲਿਖ ਦੇਣਾ? ਦੋ ਏ ਜੋੜ ਬੀ ਦੀ ਤਿੰਨ। ਕੋ ਸਭ ਨੂੰ ਪਤਾ ਵੀ ਇਹ ਫਾਰਮੂਲਾ ਕਿਹਦਾ ਸੀ, ਦੋ ਏ ਜੋੜ ਬੀ ਦੀ ਤਿੰਨ ਦਾ। ਤਿੰਨ ਹੈ ਤਾਂ ਤਿੰਨ ਵਾਰੀ ਲਿਖ ਦਿਓ, ਐਵੇਂ ਛੇ ਨੰਬਰ ਦਾ ਕੰਮ ਹੈ, ਕੋਈ ਆਪਣਾ ਇੱਕ ਅੱਧਾ ਨੰਬਰ ਕੱਟ ਨਾ ਲਵੇ। ਟੀਚਰ ਕਈ ਵਾਰੀ ਕਹਿ ਜਾਂਦਾ ਵੀ ਹਾਂ ਬੱਚੇ ਨੇ ਪੂਰਾ ਨਹੀਂ ਲਿਖਿਆ, ਤਾਂ ਇਹਨੂੰ ਤਿੰਨ ਵਾਰੀ ਤੁਸੀਂ ਖੋਲ੍ਹ ਕੇ ਲਿਖ ਦੇਣਾ। ਇੰਨਾ ਹੀ ਕੰਮ ਹੈ। ਇਹ ਵੀ ਤੁਹਾਡਾ ਛੇ ਨੰਬਰ ਦਾ ਸੀ, ਬੜਾ ਹੀ ਈਜੀ ਸੀ। ਠੀਕ ਹੈ, ਇਸ ਤੋਂ ਬਾਅਦ ਆਪਾਂ ਅੱਗੇ ਚੱਲੀਏ ਤਾਂ ਚਿੱਤਰ ਵਿੱਚ ਕਈ ਬੱਚੇ ਕਹਿੰਦੇ ਇਕੱਲਾ ਪੰਜਾਬੀ ਮੀਡੀਅਮ 'ਚ, ਆਪਣੇ ਕੋਲ ਨਹੀਂ ਬੇਟਾ, ਅੰਗਰੇਜ਼ੀ ਮੀਡੀਅਮ ਦੇ ਵਿੱਚ ਵੀ ਹੈ, ਤਾਂ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਤਾਂ ਹੁਣ ਆਪਣੇ ਕੋਲ ਹੈਗਾ ਇੰਗਲਿਸ਼ ਮੀਡੀਅਮ ਦੇ ਵਿੱਚ ਆਪਾਂ ਦੇਖ ਰਹੇ ਹਾਂ ਏ ਬੀ ਤੇ ਸੀ ਡੀ ਕੀ ਨੇ ਆਪਸ ਵਿੱਚ ਲਾਈਨਾਂ ਨੇ ਸਮਾਨਾਂਤਰ। ਮੈਂ ਇੱਕ ਵਾਰੀ ਇਹਨੂੰ ਹਟਾ ਦੂੰ, ਤੁਹਾਨੂੰ ਦਿਖ ਜੂ, ਪੈਰਲਲ ਨੇ। ਠੀਕ ਹੈ, ਤੇ ਏ ਪੀ ਬੀ ਆਹ ਵਾਲਾ ਕੋਣ ਕਿੰਨੇ ਦਾ ਹੈ? ਪੰਜਾਹ ਦਾ। ਇਹ ਕਿੰਨੇ ਦਾ? ਇੱਕ ਸੌ ਵੀਹ ਦਾ। ਤਾਂ ਕਹਿੰਦੇ X ਤੇ Y ਦਾ ਮੁੱਲ ਪਤਾ ਕਰੋ। ਲਿਖਿਆ ਗਾ ਪਰ ਬਣਾਉਣਾ ਭੁੱਲ ਗਏ। ਇੱਥੇ ਬੇਟਾ X ਹੁੰਦਾ ਤੇ ਉੱਪਰ ਉਰੇ ਕੀ ਹੁੰਦਾ? Y। X ਤੇ Y ਦੀ ਵੈਲਿਊ ਆਪਾਂ ਨੇ ਪਤਾ ਕਰਨੀ ਹੈ। X ਬੜਾ ਸਿੰਪਲ ਹੈ, ਮੈਂ ਤੁਹਾਨੂੰ ਦੁਬਾਰੇ ਦਿਖਾ ਦੂੰਗਾ ਕਿਵੇਂ ਆਪਾਂ ਕੀਤਾ। X ਬਰਾਬਰ ਸਿੱਧਾ ਲਿਖ ਦਿਓ ਪੰਜਾਹ।
ਠੀਕ ਹੈ, ਕੋਈ ਬੱਚਾ ਪੰਜਾਹ ਨਹੀਂ ਲਿਖਣਾ ਚਾਹੁੰਦਾ ਕਿਉਂਕਿ ਛੇ ਅੰਕਾਂ ਦਾ ਕੰਮ ਹੈ। ਇੱਧਰਲਾ x ਬਰਾਬਰ ਹੈ A P Q ਬਰਾਬਰ ਹੈ ਪੰਜਾਹ, ਇੱਦਾਂ ਲਿਖ ਦਿਓ। ਕਾਰਨ ਕੀ ਹੈ? ਇਕਾਂਤਰ ਕੋਣ। ਪੰਜਾਬੀ 'ਚ ਅਸੀਂ ਇਕਾਂਤਰ ਕੋਣ ਬੋਲਦੇ ਹਾਂ, ਅੰਗਰੇਜ਼ੀ 'ਚ ਕੀ ਬੋਲਿਆ ਜਾਂਦਾ? Alternate angle. Alternate angle ਕਿਵੇਂ ਬਣੇ ਦੇਖੋ। ਦੇਖੋ ਬੇਟਾ, ਜਦੋਂ ਦੋ ਲਾਈਨਾਂ ਇੱਦਾਂ ਨੇ, ਪੈਰਲਲ ਨੇ, ਇੱਕ ਲਾਈਨ ਉਹਨਾਂ ਨੇ ਇੱਦਾਂ ਕੱਟਦੀ ਹੈ, ਤਾਂ ਆਹ ਵਾਲੇ ਤੇ ਦੋਨੋਂ ਕੋਣ ਕੀ ਹੁੰਦੇ ਆਪਸ 'ਚ? ਬਰਾਬਰ ਹੁੰਦੇ ਨੇ। ਤਾਂ ਇਹ ਕਿੰਨਾ ਸੀ? ਪੰਜਾਹ। ਤਾਂ ਨੀਚੇ ਵਾਲਾ ਜਿਹੜਾ x ਸੀ ਉਹ ਕਿਹਦੇ ਬਰਾਬਰ ਹੋ ਗਿਆ? ਪੰਜਾਹ ਦੇ। ਤਾਂ x ਦੀ ਵੈਲਿਊ ਕਿੰਨੀ ਹੋ ਗਈ? ਪੰਜਾਹ। ਇੱਥੋਂ ਆਪਾਂ ਪੰਜਾਹ ਲਿਖਿਆ, ਲਿਖਣ ਦਾ ਤਰੀਕਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ। ਹੁਣ ਇਸੇ ਤਰੀਕੇ ਨਾਲ ਧਿਆਨ ਨਾਲ ਸੋਚੋ, ਆਹ ਕਿੰਨੇ ਦਾ? ਇੱਕ ਸੌ ਵੀਹ ਦਾ। ਤਾਂ ਆਹ ਵੀ ਕਿੰਨੇ ਦਾ ਹੋਊ? ਇੱਕ ਸੌ ਵੀਹ ਦਾ। ਹੁਣ ਪੁੱਛਿਆ ਹੈਗਾ ਆਪਣੇ ਤੋਂ ਅੰਦਰਲਾ y, ਸਾਰਾ ਇੱਕ ਸੌ ਵੀਹ ਦਾ, ਤਾਂ y ਕਿੰਨੇ ਦਾ ਬਚਿਆ? ਜੇ ਤੁਸੀਂ ਮੇਰੇ ਸਾਹਮਣੇ ਬੈਠੇ ਹੁੰਦੇ ਫਟਾਫਟ ਬੋਲ ਪੈਂਦੇ ਵੀ ਸੱਤਰ ਦਾ। ਚਲੋ ਆਪਾਂ ਇਹੀ ਲਿਖ ਦਿੰਦੇ ਹਾਂ, y ਜੋੜ ਪੰਜਾਹ ਬਰਾਬਰ ਇੱਕ ਸੌ ਵੀਹ। ਕਾਰਨ ਇੱਥੇ ਵੀ ਉਹੀ ਲਿਖਣਾ, ਇਕਾਂਤਰ ਕੋਣ। ਕਿਹੜੇ ਕੋਣ ਨੇ? ਇਕਾਂਤਰ ਕੋਣ। ਤਾਂ y ਬਰਾਬਰ ਕਿੰਨਾ ਕਿ ਇੱਕ ਸੌ ਵੀਹ ਘਟਾਓ ਪੰਜਾਹ, ਤਾਂ y ਬਰਾਬਰ ਕਿੰਨੇ ਦਾ ਆ ਗਿਆ? ਸੱਤਰ ਦੇ। ਤਾਂ y ਦਾ ਮੁੱਲ ਕਿੰਨਾ ਆ ਗਿਆ? ਸੱਤ ਜ਼ੀਰੋ ਸੱਤ। ਕਲੀਅਰ? ਬੜਾ ਸੌਖਾ ਸੀ ਨਾ? ਹਾਂ, ਅੱਗੇ ਦੇਖੋ, ਇਸੇ ਤਰ੍ਹਾਂ ਅਗਲੇ ਸਵਾਲ ਦੇ ਵਿੱਚ ਐਵੇਂ ਬਣੀ ਹੋਈ ਫਿਗਰ ਐਮ ਐਕਸ ਕਿਊ, ਆਹ ਵਾਲਾ ਕੋਣ ਕਿੰਨੇ ਦਾ? ਇੱਕ ਸੌ ਪੈਂਤੀ ਦਾ। ਇਸ ਤਰ੍ਹਾਂ ਨੀਚੇ ਵਾਲਾ ਕੋਣ ਕਿੰਨੇ ਦਾ? ਚਾਲੀ ਦਾ। ਕਹਿੰਦੇ ਆਹ ਵਾਲਾ ਕੋਣ ਦੱਸੋ ਕਿੰਨੇ ਦਾ, ਜਿੱਥੇ ਮੈਂ ਤੀਰ ਲਾਇਆ, ਆਹ ਵਾਲਾ ਸ਼ਕਲ ਦੇ ਵਿੱਚ ਦੇਖੋ, ਇਹਦਾ ਨਾਮ ਹੈ ਐਕਸ ਐਮ ਵਾਈ। ਤੇ ਇਹਦੇ ਲਈ ਬੇਟਾ ਆਪਾਂ ਨੂੰ ਕੀ ਕਰਨਾ ਪੈਣਾ ਹੈ? ਇੱਕ ਛੋਟੀ ਜਿਹੀ ਰਚਨਾ ਕਰਨੀ ਪੈਣੀ। ਐਵੇਂ ਬਣਾ ਦਿਓ ਤੁਹਾਨੂੰ ਸਮਝਾਉਣ ਵਾਸਤੇ। ਇੱਕ ਲਾਈਨ ਮੈंने ਲੈ ਲਈ ਐਲ। ਹੁਣ ਜਿਹੜੇ ਬੱਚੇ ਸਮਝਦਾਰ ਨੇ ਉਹਦੀ ਸਮਝ ਗਏ ਹੋਣਗੇ ਨਾਲ ਦੀ ਨਾਲ। ਆਹ ਵਾਲਾ ਕੋਣ ਕਿੰਨੇ ਦਾ ਹੋਊ ਜਿਹੜਾ ਮੈਂ ਸ਼ਕਲ ਬਣਾਈ ਹੈ ਨੀਚੇ ਵਾਲਾ? ਬੱਚੇ ਫਟਾਫਟ ਬੋਲੇ, ਇਹਦਾ ਨਾਮ ਇੱਕ ਰੱਖ ਦਿਓ, ਉੱਪਰਲੇ ਦਾ ਨਾਮ ਰੱਖ ਦਿਓ ਦੋ। ਹੁਣ ਇੱਕ ਕੋਣ ਇੱਕ ਜੋੜ, ਸ਼ਕਲ ਦੇ ਵਿੱਚ ਲਿਖ ਦੇਣਾ ਸ਼ਕਲ ਬਣਾ ਕੇ, ਇੱਕ ਬਰਾਬਰ ਹੈ ਚਾਲੀ ਡਿਗਰੀ। ਕਾਰਨ ਕੀ ਹੈ? ਇਕਾਂਤਰ ਕੋਣ। ਕੀ ਕਾਰਨ ਹੈ? ਇਕਾਂਤਰ ਕੋਣ ਹੈ। ਹੁਣ ਦੋ ਤੇ ਇੱਕ ਸੌ ਪੈਂਤੀ ਕਿੰਨਾ ਬਣਦਾ ਜੋੜ? ਦੇਖੋ, ਆ ਇੱਕ ਸੌ ਪੈਂਤੀ ਵਾਲਾ ਤੇ ਦੋ ਵਾਲਾ ਕਿੰਨਾ ਬਣਦਾ? ਇੱਕ ਸੌ ਅੱਸੀ। ਮੈਂ ਦੁਬਾਰੇ ਤੁਹਾਨੂੰ ਸਮਝਾ ਦੂੰਗਾ। ਇੱਕੋ ਪਾਸੇ ਦੇ ਕੋਣ। ਕਿਹੜਾ ਇੱਕ ਵਾਰ ਤੁਸੀਂ ਨੋਟ ਕਰ ਲਓ, ਇੱਕੋ ਪਾਸੇ ਦੇ ਕੋਣ। ਤਾਂ ਦੋ ਬਰਾਬਰ ਕਿਹਦੇ ਹੋ ਗਏ? ਇੱਕ ਸੌ ਅੱਸੀ ਘਟਾਓ ਇੱਕ ਸੌ ਪੈਂਤੀ, ਤਾਂ ਬਰਾਬਰ ਕਿੰਨਾ ਆ ਗਿਆ? ਪੰਤਾਲੀ। ਹੁਣ ਆਪਣੇ ਤੋਂ ਪੁੱਛਿਆ ਕੀ ਸੀ? ਐਕਸ ਐਮ ਬਾਈ, ਤਾਂ ਐਕਸ ਐਮ ਬਾਈ ਕੀ ਸੀ? ਇੱਕ ਜੋੜ ਦੋ, ਤਾਂ ਇੱਕ ਕਿੰਨਾ ਗਾ? ਚਾਲੀ, ਚਾਲੀ ਜੋੜ ਪੰਤਾਲੀ, ਤਾਂ ਚਾਲੀ ਤੇ ਪੰਤਾਲੀ ਨੂੰ ਜੋੜਨਾ ਆਪਾਂ, ਚਾਲੀ ਤੇ ਪੰਤਾਲੀ ਕਿੰਨਾ ਬਣ ਗਿਆ? ਪਚਾਸੀ। ਤਾਂ ਚਾਲੀ ਤੇ ਪੰਤਾਲੀ ਦੇ ਜੋੜ ਆ ਗਿਆ ਪਚਾਸੀ ਡਿਗਰੀ। ਕਲੀਅਰ ਹੋ ਗਿਆ? ਇੱਕ ਵਾਰੀ ਇਹਨੂੰ ਨੋਟ ਕਰ ਲਓ ਕਾਪੀਆਂ ਤੇ, ਸਮਝਾ ਤੁਹਾਨੂੰ ਮੈਂ ਹੁਣ ਦੁਬਾਰਾ ਦਿੰਦਾ ਇੱਕ ਸਕਿੰਟ ਦੇ ਵਿੱਚ। ਲਓ ਜੀ, ਕੁਛ ਨਹੀਂ ਹੈ, ਆਪਣੇ ਕੋਲ ਸ਼ਕਲ ਹੈ। ਆਹ ਵਾਲਾ ਕੋਣ ਆਪਾਂ ਪਤਾ ਕਰਨਾ ਹੈ, ਸਿੱਧਾ ਨਹੀਂ ਪਤਾ ਕਰ ਸਕਦੇ। ਮੈंने ਇੱਦਾਂ ਦੋ ਹਿੱਸੇ ਕਰ ਲਏ, ਹਿੱਸਿਆਂ ਦੇ ਵਿੱਚ ਕੀ ਆਹ ਵਾਲਾ ਕੋਣ ਕਿੰਨੇ ਦਾ ਹੈਗਾ? ਇਹਦੇ ਬਰਾਬਰ ਹੈ, ਠੀਕ ਹੈ। ਤਾਂ ਇਹ ਕਿੰਨੇ ਦਾ ਹੋ ਗਿਆ? ਚਾਲੀ ਦਾ। ਇਹ ਤਾਂ ਚਾਲੀ ਕਲੀਅਰ ਹੋ ਗਿਆ। ਹੁਣ ਉੱਪਰ ਵਾਲਾ ਕੋਣ ਦੇਖੋ, ਇਹ ਕਿੰਨੇ ਦਾ ਹੋਇਆ? ਦੇਖੋ, ਜਦੋਂ ਦੋ ਲਾਈਨਾਂ ਕੱਟਦੀਆਂ ਨੇ ਤਾਂ ਆਹ ਦੋਨੇ ਕੋਣਾਂ ਜੋੜ ਕਿੰਨਾ ਹੁੰਦਾ? ਇੱਕ ਸੌ ਅੱਸੀ। ਆਹ ਕਿੰਨੇ ਦਾ? ਇੱਕ ਸੌ ਪੈਂਤੀ ਦਾ। ਤੇ ਨੀਚਾ ਕਿੰਨੇ ਦਾ ਬਚ ਗਿਆ? ਇੱਕ ਸੌ ਅੱਸੀ ਚੋਂ ਘਟਾ ਕੇ ਪੰਤਾਲੀ ਦਾ। ਹੁਣ ਆਹ ਵਾਲਾ ਕੋਣ ਬਣ ਗਿਆ ਪੰਤਾਲੀ ਦਾ, ਆਹ ਬਣ ਗਿਆ ਚਾਲੀ ਦਾ। ਮੈਂ ਤਾਂ ਇਕੱਠਾ ਕੋਣ ਪੁੱਛਿਆ ਸੀ, ਚਾਲੀ ਤੇ ਪੰਤਾਲੀ ਕਿੰਨੇ ਹੁੰਦੇ ਨੇ? ਪਚਾਸੀ। ਕਲੀਅਰ ਹੋ ਗਿਆ? ਤਾਂ ਕੀ ਹੋ ਗਿਆ? ਪਚਾਸੀ। ਅਗਲੇ ਸਵਾਲ ਦੇ ਵਿੱਚ ਇਹਨਾਂ ਨੇ ਆਖਿਆ ਵੀ ਇੱਕ ਪੋਲੀਗਨ ਬਣਾਉਣੀ ਹੈ ਜਿਹਦਾ ਡਾਟਾ ਦਿੱਤਾ ਹੋਵੇ, ਇੱਕ ਤਾਂ ਨਾ ਹੈਕਟਾਗ੍ਰਾਮ ਬਣਾਉਣੀ ਹੈ, ਬਾਰੰਬਾਰਤਾ ਵੰਡ ਸਾਰਣੀ ਦੇ ਉੱਤੇ ਬਣਾ ਕੇ ਆਪਣਾ ਕੀ ਬਣਾਉਣਾ? ਸੰਗਤ ਬਾਰੰਬਾਰਤਾ ਬਹੁਭੁਜ। ਦੇਖੋ, ਕਾਫੀ ਤੁਸੀਂ ਕਰਦੇ ਆ ਸਵਾਲ, ਬਾਰੰਬਾਰਤਾ ਜ਼ੀਰੋ ਤੋਂ ਦਸ ਤੱਕ ਕਿੰਨੇ ਲੈਣੇ? ਪੰਜ, ਫਿਰ ਦਸ। ਤੇ ਇਹਦੇ ਲਈ ਮੈਂ ਤੁਹਾਡੇ ਲਈ ਇੱਕ ਸੌਖਾ ਕੰਮ ਕੀਤਾ, ਮੈਂ ਆਲਰੇਡੀ ਬਣੀ ਬਣਾਈ ਤੁਹਾਡੇ ਲਈ ਇੱਕ ਸਾਰਣੀ ਤੁਹਾਨੂੰ ਦਿਖਾ ਰਿਹਾ ਗਾ। ਇੱਕ ਪਾਸੇ ਆਪਾਂ ਮਾਰਕਸ ਲੈ ਲੈਂਦੇ ਹਾਂ, ਅੰਕ, ਦੂਜੇ ਪਾਸੇ ਆਪਾਂ ਲੈ ਲੈਂਦੇ ਹਾਂ ਵਿਦਿਆਰਥੀਆਂ ਦੀ ਗਿਣਤੀ। ਪਹਿਲਾਂ ਪੰਜ, ਫਿਰ ਦਸ, ਇੱਦਾਂ ਛੜਾ ਬਣਾਉਂਦੇ ਜਾਣਾ ਜਿਵੇਂ ਸਕਰੀਨ 'ਤੇ ਤੁਹਾਨੂੰ ਨਜ਼ਰ ਆ ਰਿਹਾ। ਤਾਂ ਹਲਕਾ ਹਲਕਾ ਦੇਖੋ, ਜਿਹੜੀ ਡਾਟ ਵਾਲੀ ਲਾਈਨ ਲਾਈ ਵੀ ਹੈ, ਇਹ ਤੁਹਾਡੀ ਕੀ ਹੈ? ਬਾਰੰਬਾਰਤਾ ਬਹੁਭੁਜ। ਸਟਾਰਟ ਕਰਨਾ ਮਗਰ ਤੋਂ, ਜ਼ੀਰੋ ਤੋਂ ਦਸ ਦੇ ਵਿਚਾਲੇ ਅੱਧ ਲੈ ਕੇ ਇੱਥੋਂ ਆਹ ਜਿਹੜੀ ਹਲਕੀ ਹਲਕੀ ਲਾਈਨ ਦਿਖ ਰਹੀ ਹੈ, ਬਿਲਕੁਲ ਸੈਂਟਰ 'ਚ ਮਿਲਾਉਂਦੇ ਹੋਏ ਖਿੱਚਦੇ ਜਾਣਾਗਾ। ਇਹ ਤੁਹਾਡੀ ਕੀ ਆ ਗਈ? ਬਾਰੰਬਾਰਤਾ ਬਹੁਭੁਜ। ਸਕਰੀਨਸ਼ਾਟ ਲੈ ਲਓ, ਇੱਦਾਂ ਦੀ ਸ਼ਕਲ ਤੁਸੀਂ ਬਣਾ ਦੇਣੀ ਹੈ, ਬੜਾ ਹੀ ਈਜੀ ਇੱਕ ਕੰਮ ਹੈ, ਠੀਕ ਹੈ। ਉਸ ਤੋਂ ਅਗਲਾ ਸਵਾਲ ਹੈ, ਆਪਾਂ ਨੂੰ ਚਾਰ ਸੌ ਨਿਓਨ ਲੈਂਪ ਦਿੱਤੇ ਨੇ ਇਹਨਾਂ ਨੇ, ਵੈਸੇ ਲਿਖਣਾ ਭੁੱਲ ਗਏ, ਕੀ ਕੱਢਣਾ ਇਹਦੇ ਵਿੱਚ ਆਪਾਂ ਨੇ? ਮੀਡੀਅਨ। ਕਾਫੀ ਇੰਪੋਰਟੈਂਟ ਸਵਾਲ ਹੈ ਤੇ ਕਾਫੀ ਵਾਰੀ ਪੇਪਰ 'ਚ ਆਇਆ।
ਠੀਕ ਹੈ, ਇਹਨਾਂ ਦੀ ਗਿਣਤੀ ਦੇ ਰੱਖੀ ਹੈ। ਇਹਦੇ ਲਈ ਬੇਟਾ ਆਪਾਂ, ਕਿਉਂਕਿ ਤੁਹਾਨੂੰ ਪਤਾ ਆਪਾਂ ਔਨ ਸਕਰੀਨ ਹੀ ਕੰਮ ਕਰ ਰਹੇ ਹਾਂ, ਤਾਂ ਪਹਿਲਾਂ ਆਪਾਂ ਕੀ ਬਣਾਵਾਂਗੇ? ਕਮੂਲੇਟਿਵ ਫ੍ਰੀਕੁਐਂਸੀ, ਆਹ ਵਾਲੀ, ਜਿਹਨੂੰ ਪੰਜਾਬੀ ਦੇ ਵਿੱਚ ਬੋਲਦੇ ਆ ਸੰਚਮੀ ਬਾਰੰਬਾਰਤਾ, ਸੰਚਮੀ ਬਾਰੰਬਾਰਤਾ। ਠੀਕ ਹੈ, ਉਹਦੇ ਵਿੱਚ ਕੀ ਕਰਨਾ? ਜਿਵੇਂ ਪਹਿਲਾਂ ਚੌਦਾਂ ਗਾ, ਚੌਦਾਂ ਐਂ ਲਿਖਤਾ, ਫਿਰ ਜਿਹੜੀ ਅਗਲੀ ਰਕਮ ਹੈ ਵਿੱਚ ਜੋੜ ਦੇਣੀ ਤੇ ਚੌਦਾਂ ਦੇ, ਚੌਦਾਂ ਤੇ ਛਪੰਜਾ ਕਿੰਨੇ ਹੋ ਗਏ? ਸੱਤਰ। ਸੱਠ ਜੋੜ ਤੇ ਇੱਕ ਸੌ ਤੀਹ, ਮੈਂ ਲਾਉਂਦਾ ਹੀ ਸਾਰਿਆਂ ਨੂੰ। ਠੀਕ ਹੈ, ਮੀਡੀਅਨ ਦਾ ਫਾਰਮੂਲਾ ਕੀ ਹੁੰਦਾ? ਮੀਡੀਅਨ ਜਿਹਨੂੰ ਪੰਜਾਬੀ ਚ ਆਪਾਂ ਬੋਲਦੇ, ਕਈ ਵਾਰੀ ਬੱਚੇ ਕਹਿੰਦੇ ਮੀਡੀਅਨ ਨਹੀਂ ਦੱਸਿਆ, ਮੱਧਕਾ। ਮੱਧਕਾ ਦਾ ਫਾਰਮੂਲਾ ਤਾਂ ਪਤਾ ਨਾ? ਐਲ ਜੋੜ ਐਨ ਬਟੇ ਦੋ ਘਟਾਓ ਸੀ ਐਫ ਬਟੇ ਐਫ ਗੁਣਾ ਐਚ। ਹੁਣ ਇੱਥੇ ਆਪਣੇ ਕੋਲੇ ਐਨ ਕਿੰਨਾ? ਚਾਰ ਸੌ। ਫ੍ਰੀਕੁਐਂਸੀ ਕਿੰਨੀ ਸੀ? ਚਾਰ ਸੌ। ਤਾਂ ਐਨ ਬਟੇ ਦੋ ਕਿੰਨਾ ਹੋ ਗਿਆ? ਦੋ ਸੌ। ਐਲ, ਐਲ ਦਾ ਮਤਲਬ ਲੋਅਰ ਕਲਾਸ, ਲੋਅਰ ਲਿਮਟ ਕਿੰਨੀ ਹੈ ਮੀਡੀਅਨ ਕਲਾਸ ਦੇ ਵਿੱਚ? ਰੰਗ ਦੇਖੋ ਕੀਤਾ ਹੀ ਹੋਇਆ, ਤਿੰਨ ਹਜ਼ਾਰ। ਐਚ ਉਹਨਾਂ ਵਿਚਕਾਰ ਹਾਈਟ ਡਿਫਰੈਂਸ ਕਿੰਨਾ ਹੈ? ਤਾਂ ਦੋ ਹਜ਼ਾਰ ਤੇ ਪੰਦਰਾਂ ਸੌ ਦਾ ਡਿਫਰੈਂਸ ਲੈ ਲਿਆ, ਪੰਜ ਸੌ ਆ ਗਿਆ। ਕਮੂਲੇਟਿਵ ਫ੍ਰੀਕੁਐਂਸੀ ਜਿੱਥੋਂ ਸਟਾਰਟ ਹੋਈ ਸੀ, ਠੀਕ ਹੈ, ਉਹ ਕਿੰਨੀ ਹੈ? ਇੱਕ ਸੌ ਤੀਹ। ਤੇ ਫ੍ਰੀਕੁਐਂਸੀ ਕਿੰਨੀ ਹੈ? ਛਿਆਸੀ। ਜਦੋਂ ਇਸ ਫਾਰਮੂਲੇ ਦੇ ਵਿੱਚ ਆਪਾਂ ਭਰੀ ਤਾਂ ਭਰ ਕੇ ਆਪਣਾ ਉੱਤਰ ਕਿੰਨਾ ਆ ਗਿਆ? ਚੌਂਤੀ ਸੌ ਛੇ ਪੁਆਇੰਟ ਅਠਾਨਵੇਂ, ਚੌਂਤੀ ਸੌ ਛੇ ਪੁਆਇੰਟ ਅਠਾਨਵੇਂ। ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਠੀਕ ਹੈ, ਮੇਰੇ ਦੱਸਣ ਵਾਲੇ 'ਚ ਖਾਸ ਕੁਛ ਹੈ ਨਹੀਂ। ਠੀਕ ਹੈ, ਇੱਧਰ ਵੀ ਤੁਸੀਂ ਸਕਰੀਨਸ਼ਾਟ ਇਹਦਾ ਲੈ ਸਕਦੇ। ਕਲੀਅਰ ਹੈ ਬੇਟਾ? ਚਲੋ, ਬੈਸਟ ਆਫ ਲੱਕ, ਵਧੀਆ ਵਧੀਆ ਪੇਪਰ ਕਰੋ। Thank you.